ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi। Joshi channel ਆਉਣ ਤੇ ਅਸੀਂ ਨਣਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਮੈਨੂੰ ਕੱਲ੍ਹ ਮੈਂ ਆਸ਼ਰਮ 'ਚ ਗਈ ਸੀ ਸੰਗਰੂਰ, ਤੇ ਉੱਥੇ ਇੱਕ ਧੂਰੀ ਤੋਂ ਵੀ ਭੈਣ ਮੇਰਾ ਫੋਨ ਨੰਬਰ ਤੇ ਸਾਰਾ ਲੈ ਕੇ ਗਈ। ਉਹਨਾਂ ਨੂੰ ਮੇਰਾ ਭਜਨ ਵਧੀਆ ਲੱਗਿਆ ਤੇ ਕਹਿੰਦੇ ਸਾਡੇ ਤਾਂ ਮਤਲਬ ਦਿਲ ਤੇ ਵੱਜਿਆ ਜਾ ਕੇ। ਤੇ ਉਹ ਫਿਰ ਹੋਰ ਨੇ ਦੋ ਤਿੰਨ ਭੈਣਾਂ ਨੇ ਪੁੱਛਿਆ, ਮੈਂ ਕਿਹਾ ਅਸੀਂ ਨਣਦ ਭਰਜਾਈ ਪਾਉਂਦੇ ਹਾਂ ਗੀਤ ਵੀ ਆਹ ਚੱਲ ਵੇ ਵਿਆਹਾਂ ਵੂਹਾਂ ਵਾਲੇ ਸਾਡੇ, ਦੇਖਿਓ। ਉਹ ਤਾਂ ਉਹਨਾਂ ਨੇ ਕੱਢ ਕੇ ਵੀ ਦੇਖਿਆ, ਕਹਿੰਦੇ ਵੀ ਨਣਦ ਕੌਣ ਹੈ, ਭਰਜਾਈ ਕੌਣ ਹੈ? ਮੈਂ ਤਾਂ ਦੱਸਦੀ ਹਾਂ, ਮੈਂ ਹਾਂ ਭਰਜਾਈ, ਕਿਉਂਕਿ ਹੁਣ ਜਿਹੜੇ ਤਾਂ ਪਹਿਲਾਂ ਹੀ ਜਾਣਦੇ ਉਹਨਾਂ ਨੂੰ ਤਾਂ ਪਤਾ ਹੈ ਇਹ ਮੇਰੀ ਨਣਦ ਹੈ। ਫਿਰ ਇਹ ਮੇਰੇ ਨਾਲ ਇਹ ਲੰਬੇ ਗੀਤ ਜੋ ਵੀ ਅਸੀਂ ਕਰਦੇ ਹਾਂ ਹੈ ਨਾ, ਤੁਹਾਡੇ ਕੋਲੇ ਉਹ ਪਾਉਂਦੇ ਰਹਿੰਦੇ ਹਾਂ। ਇਸ ਕਰਕੇ ਮੈਂ ਭਰਜਾਈ ਹਾਂ, ਇਹ ਨਣਦ। ਹਾਂ। ਅੱਛਾ, ਤੇ ਜ਼ਰੂਰ ਤੁਸੀਂ ਮਤਲਬ ਮੇਰੇ ਭਜਨ ਵੀ ਮੈਂ ਪਾਇਆ ਕਰੂੰ ਕੋਈ ਕੋਈ, ਹੈ ਨਾ, ਪਾ ਦਿੰਦੇ ਹਾਂ। ਜਿਵੇਂ ਹੁਣ ਕੱਤਕ ਦਾ ਮਹੀਨਾ ਚੱਲ ਰਿਹਾ ਤੇ ਭੈਣਾਂ ਨੇ ਕਿਹਾ, ਸੋ ਪਾਏ ਨੇ ਅਸੀਂ ਲੰਬੀ ਹੇਕ 'ਚ ਹੀ, ਤੇ ਹੋਰ ਵੀ ਪਾਵਾਂਗੇ, ਗੁਰੂਆਂ ਦੇ ਵੀ ਪਾਵਾਂਗੇ, ਹੈ ਨਾ। ਤੇ ਤੁਸੀਂ ਸੁਣਦੇ ਰਿਹਾ ਕਰੋ ਤੇ ਕਮੈਂਟ ਜ਼ਰੂਰ ਲਿਖਿਆ ਕਰੋ, ਤੁਹਾਨੂੰ ਸਾਡੇ ਗੀਤ ਭਜਨ ਜਾਂ ਜੋ ਵੀ ਅਸੀਂ ਪਾਉਂਦੇ ਹਾਂ ਕਿਹੋ ਜਿਹੇ ਲੱਗਦੇ ਆ। ਜੰਨ ਬੰਨ੍ਹਣੀ, ਫਲਾਣਾ ਧਮਕਾ, ਸਿੱਠਣੀਆਂ, ਸਾਰਾ ਕੁਛ ਤੁਸੀਂ ਸੁਣੋਗੇ, ਹੈ ਨਾ, ਤੇ ਵਿਆਹਾਂ 'ਚ ਗਾਇਆ ਕਰੋ। ਤੇ ਲੈ ਹੁਣ ਆ ਜਾਓ ਆਪਾਂ, ਜਿਹੜਾ ਮੈਂ ਅੱਜ ਗੀਤ ਪਾਉਂਗੀ ਨਾ, ਬਹੁਤ ਬੈਰਾਗਮਈ ਗੀਤ ਹੈ। ਲਗਭਗ ਊਂ ਤਾਂ ਅਸੀਂ ਵੀ ਐਂ ਭਰਾ ਖੋਇਆ ਵਿਆ, ਮੇਰੀ ਨਣਦ ਨੇ ਵੀ ਆਪਦਾ ਭਰਾ ਖੋਇਆ, ਸਾਨੂੰ ਬਹੁਤ ਰੋਣ ਆਇਆ। ਤੇ ਇਹ ਜਵੰਦੇ ਤੇ ਵੀ ਸਮਝ ਗਏ, ਜਵੰਦੇ ਦਾ ਗੀਤ ਲਾ ਲਓ ਚਾਹੇ, ਜਿੰਨਾ ਭੈਣਾਂ ਨਾਲ ਬਣੀਆਂ ਉਹਨਾਂ ਦੇ ਇਹੀ ਕੁਛ ਹੋਏਗਾ, ਹੈ ਨਾ। ਤੇ ਦਿਲ ਥਾਮ ਕੇ ਸੁਣਿਓ। ਤੇ ਉਸ ਤੋਂ ਬਾਅਦ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਜਮਾਂਦਰੂ ਬੱਚਾ ਨਹੀਂ ਬੋਲਦਾ ਤੇ ਡਾਕਟਰਾਂ ਤੋਂ ਦਵਾਈਆਂ ਲੈਣ, ਜਮਾਂਦਰੂ ਤਾਂ ਕਹਿ ਦਿੰਦੇ ਨੇ ਬੋਲਦੇ ਨਹੀਂ, ਪਰ ਮੈਂ ਉਹਦੇ ਵਾਸਤੇ ਪਰਤਿਆਇਆ ਹੋਇਆ ਨੁਕਤਾ ਪਾਉਂਗੀ। ਤੇ ਰਿਸ਼ੀਕੇਸ਼ ਇੱਕ ਭੈਣ ਦਾ ਮੁੰਡਾ ਬਿਲਕੁਲ ਸਹੀ ਸਲਾਮਤ ਹੋ ਗਿਆ, ਗੂੰਗਾ ਸੀ ਜਮੀਂ। ਤੇ ਉਹ ਮੈਂ ਬਾਅਦ 'ਚ ਤੁਸੀਂ ਲਿਖ ਲਿਓ, ਤੁਸੀਂ ਸੁਣਿਆ ਵੀ ਹੋਣਾ ਉਹ ਪਹਿਲਾਂ, ਸ਼ਾਇਦ ਮੈਂ ਪਹਿਲਾਂ ਸ਼ਾਇਦ ਉਹ ਨਹੀਂ ਪਾਇਆ, ਹੈ ਨਾ, ਅੱਜ ਪਾਉਂਗੀ। ਤੇ ਲੈ ਆ ਜਾਓ ਫਿਰ ਆਪਾਂ ਇਹ ਸਾਈਡ ਜਿਹਾ ਗੀਤ ਇਹ, ਤੇ ਸੁਣੋ ਇਹਨੂੰ। ਵੀਡੀਓ ਅਖੀਰ ਤੱਕ ਗੀਤ ਨੂੰ ਸੁਣਿਆ ਕਰੋ, ਫਿਰ ਤੁਹਾਨੂੰ ਸਾਰੀ ਸਮਝ ਆਉਂਦੀ ਹੈ, ਹੈ ਨਾ। ਲੈ ਆ ਜਾਓ, ਮੈਂ ਵੀ ਸੁਣ ਸੁਣਾ ਕੇ ਬਸ ਫਿਰ ਤੁਹਾਡੇ ਕੋਲੇ ਪਹੁੰਚਾਉਣੀ ਆ ਇਹਨੂੰ। ਪੁੱਤ ਜੰਮੇ ਨੀ ਨਿੰਮ ਬੰਨੇ ਮਾਏ, ਨੀ ਨਿੰਮ ਬੰਨੇ ਮਾਏ, ਬੇੜੇ ਵੱਧ ਗਏ ਨੀ ਗਿੱਠ ਚਾਰੇ। ਬੇੜੇ ਵਧ ਗਏ ਨੀ ਗਿੱਠ ਚਾਰੇ। ਪੁੱਤ ਪਲਦੇ ਨੀ ਦੁੱਧਾਂ ਨਾਲ ਮਾਏ, ਨੀ ਦੁੱਧਾਂ ਨਾਲ ਮਾਏ, ਵੱਡੇ ਹੋ ਗਏ ਨੀ ਲੰਮੇ ਲੰਜੇ। ਵੱਡੇ ਹੋ ਗਏ ਨੀ ਲੰਮੇ ਲੰਜੇ। ਪੁੱਤ ਉੱਠ ਗਏ ਨੀ ਕਾਲਜ ਪੜ੍ਹਨੇ ਮਾਏ, ਨੀ ਕਾਲਜ ਪੜ੍ਹਨੇ ਮਾਏ, ਕਦੇ ਆਉਣਗੇ ਨੀ ਨੌਕਰ ਬਣ ਕੇ। ਕਦੇ ਆਉਣਗੇ ਨੀ ਨੌਕਰ ਬਣ ਕੇ। ਮਾਣ ਪੁੱਤ ਆ ਗਏ ਨੀ ਨੌਕਰ ਬਣ ਕੇ ਮਾਏ, ਨੀ ਨੌਕਰ ਬਣ ਕੇ ਮਾਏ, ਮਾਣ ਵਧਾਤੇ ਨੀ ਫੀਤੀਆਂ ਲਾ ਕੇ। ਮਾਣ ਵਧਾਤੇ ਨੀ ਫੀਤੀਆਂ ਲਾ ਕੇ। ਫਿਰ ਪੁੱਤ ਅਫਸਰ ਬਣ ਕੇ ਆ ਗਏ, ਮਾਵਾਂ ਤੋਂ ਚਾਅ ਨਹੀਂ ਚੱਕਿਆ ਜਾਂਦਾ, ਭੈਣਾਂ ਤੋਂ ਚਾਅ ਨਹੀਂ ਚੱਕਿਆ ਜਾਂਦਾ, ਫਿਰ ਹੁਣ ਛੇਤੀ ਵਿਆਹ ਕਰੀਏ, ਹੈ ਨਾ। ਬਾਜੇ ਵੱਜ ਗਏ ਨੀ ਸ਼ਗਨ ਮਨਾਏ ਮਾਏ, ਨੀ ਸ਼ਗਨ ਮਨਾਏ ਮਾਏ, ਬਾਜੇ ਵੱਜ ਗਏ ਨੀ ਸ਼ਗਨ ਮਨਾਏ।
ਪੁੱਤ ਛੱਡ ਗਏ ਨੀ ਜੱਗ ਤੋਂ ਤੁਰ ਗਏ ਮਾਏ, ਨੀ ਜੱਗ ਤੋਂ ਤੁਰ ਗਏ ਮਾਏ, ਲੱਕ ਟੁੱਟ ਗਏ ਨੀ ਲੱਕ ਟੁੱਟ ਗਏ। ਲੱਕ ਟੁੱਟ ਗਏ ਨੀ ਲੱਕ ਟੁੱਟ ਗਏ। ਅੱਜ ਨੀ ਆਉਣਾ ਵੇ ਕੱਲ੍ਹ ਨੀ ਆਉਣਾ ਵੀਰ, ਵੇ ਕੱਲ੍ਹ ਨੀ ਆਉਣਾ ਵੀਰ, ਗਲੀਏ ਰੁਲ ਗਏ ਵੇ ਰੋਣੇ ਧੋਣੇ। ਗਲੀਏ ਰੁਲ ਗਏ ਵੇ ਰੋਣੇ ਧੋਣੇ। ਅੱਖਾਂ ਸੁੱਜੀਆਂ ਵੇ ਦਿਲ ਟੁੱਟ ਗਏ ਵੀਰ, ਵੇ ਦਿਲ ਟੁੱਟ ਗਏ ਵੀਰ, ਕਦੋਂ ਬਣਾਂਗੇ ਵੇ ਅੰਮਾ ਜਾਏ। ਕਦੋਂ ਬਣਾਂਗੇ ਵੇ ਅੰਮਾ ਜਾਏ। ਬੰਨੋ ਤੇਰੀ ਤੇ ਵੇ ਚਿੱਟੀ ਚੁੰਨੀ ਵੇ ਵੀਰਾ, ਵੇ ਚਿੱਟੀ ਚੁੰਨੀ ਵੇ ਵੀਰਾ, ਕਦੋਂ ਪਾਊਗੀ ਵੇ ਸੂਹੇ ਬਾਣੇ। ਕਦੋਂ ਪਾਊਗੀ ਵੇ ਸੂਹੇ ਬਾਣੇ। ਮੈਂ ਨਹੀਂ ਸੀ ਜਾਂਦਾ ਨੀ ਮੇਰੀਏ ਛੋਟੀਏ ਭੈਣੇ, ਨੀ ਮੇਰੀਏ ਪਿਆਰੀਏ ਭੈਣੇ, ਰੱਬ ਲੈ ਗਿਆ ਜੋਰ ਤੇ ਗਹਿਣੇ। ਰੱਬ ਲੈ ਗਿਆ ਜੋਰ ਤੇ ਗਹਿਣੇ। ਲਓ ਜੀ, ਬਹੁਤ ਹੀ ਉਦਾਸ ਕਰਨ ਵਾਲਾ ਗੀਤ, ਪਹਿਲਾਂ ਖੁਸ਼ੀ ਦੇਣ ਵਾਲਾ ਵੀ ਐਂ ਬੱਚਿਆਂ ਨੂੰ ਪਾਲਦੇ ਹਾਂ ਅਤੇ ਚਾਅ ਚੜ੍ਹ ਜਾਂਦਾ ਜਦੋਂ ਜਨਮ ਹੁੰਦਾ, ਸ਼ਰੀਕੇ ਕਬੀਲੇ ਨੂੰ, ਰਿਸ਼ਤੇਦਾਰ ਨੂੰ, ਮਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਚਾਅ ਹੁੰਦਾ। ਅਤੇ ਫਿਰ ਜਿਵੇਂ ਪਾਲਦੇ ਹਾਂ ਪੁੱਤਾਂ ਨੂੰ, ਉਹ ਵੀ ਉਵੇਂ ਜਿੱਕਰ ਫਿਰ ਗੱਭਰੂ ਹੋ ਗਏ, ਚਾਅ ਚੜ੍ਹਿਆ ਰਹਿੰਦਾ। ਫਿਰ ਅਖੀਰ ਇਹੋ ਜਿਹਾ ਜੋ ਇਸ ਗੀਤ ਦੇ ਵਿੱਚ ਫਿਰ ਇਹ ਭੈਣ ਨਾਲ ਮਾਂ ਨਾਲ ਹੋਇਆ, ਇਹ ਕਿਸੇ ਨਾਲ ਨਾ ਹੋਵੇ, ਹੈ ਨਾ। ਪਰਮਾਤਮਾ ਸਭ ਨੂੰ ਬੱਚਿਆਂ ਨੂੰ ਲੰਮੀ ਉਮਰ ਬਖਸ਼ੇ। ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਗੀਤ ਕਿਹੋ ਜਿਹਾ ਲੱਗਿਆ। ਅਤੇ ਊਂ ਤਾਂ ਸਮਝ ਲਓ ਸਾਈਡ ਗੀਤ ਸੀ ਨਾ ਕਰਨ ਵਾਲਾ, ਅਤੇ ਫਿਰ ਸਾਰਾ ਕੁਝ ਜੋ ਸਮਾਜ 'ਚ ਹੈ ਉਹ ਤੁਹਾਡੇ ਅੱਗੇ ਪੇਸ਼ ਕੀਤਾ ਜਾਂਦਾ ਹੈ ਨਾ। ਅਤੇ ਲੈ ਆ ਜਾਓ ਹੁਣ ਫਿਰ ਤੁਸੀਂ ਤੰਦਰੁਸਤੀ ਵੱਲ। ਉਹ ਮੈਂ ਦੱਸਿਆ ਸੀ ਕਈ ਬੱਚੇ ਗੂੰਗੇ ਪੈਦਾ ਹੁੰਦੇ ਨੇ, ਜਮਾਂਦਰੂ ਬੋਲਦੇ ਹੀ ਨਹੀਂ ਹੈਗੇ, ਹੈ ਨਾ। ਵੀ ਜਿਵੇਂ ਗੂੰਗੇ ਹੁੰਦੇ, ਜਦੋਂ ਬੋਲੇ ਨਹੀਂ ਬੱਚਾ ਫਿਰ ਉਹਨੂੰ ਗੂੰਗਾ ਹੀ ਕਹਿੰਦੇ ਨਾ। ਅਤੇ ਉਹ ਗੋਪਾਲ ਮਣੀ ਜੀ ਨੇ ਦੱਸਿਆ, ਉਹ ਕਹਿੰਦੇ ਵੀ ਉਹ ਗਊ ਕਥਾ ਕਰਦੇ ਨੇ, ਤੁਸੀਂ ਗਊ ਕਥਾ ਕੱਢ ਕੇ ਵੀ ਦੇਖ ਲਿਓ। ਕਹਿੰਦੇ ਫਿਰ ਉਹਨਾਂ ਨੇ ਵੀ ਗਊ ਮਾਤਾ ਕੋਲੇ ਹਰੇਕ ਸਮੱਸਿਆ ਦਾ ਹੱਲ ਹੈਗਾ, ਹੈ ਨਾ। ਗਊ ਦੀਆਂ ਮੈਂ ਤੁਹਾਨੂੰ ਸਾਰੀਆਂ ਦੱਸੂੰਗੀ। ਅਤੇ ਉਹ ਉਹਨਾਂ ਨੇ ਫਿਰ ਦੱਸਿਆ ਗਊ ਕਥਾ 'ਚ, ਉਹ ਭੈਣ ਨੇ ਸੁਣ ਲਿਆ ਰਿਸ਼ੀਕੇਸ਼, ਅਤੇ ਫਿਰ ਉਹਨੇ ਸੁਣ ਲਿਆ ਰਿਸ਼ੀਕੇਸ਼ ਗਊ ਕਥਾ 'ਚ। ਉਹ ਕਹਿੰਦੇ ਤੁਸੀਂ ਬੱਚੇ ਨੂੰ ਚਾਹੇ ਤਾਂ ਗਊਸ਼ਾਲਾ ਲੈ ਜਾਓ, ਪਰ ਵੀ ਇੱਕ ਪਾਸੇ ਤਾਂ ਵੱਛਾ ਚੁੰਘੇ ਦੁੱਧ, ਇੱਕ ਪਾਸੇ ਸਿੱਧਾ ਬੱਚੇ ਨੂੰ ਦੁੱਧ 6 ਮਹੀਨੇ ਲਗਾਤਾਰ ਪਿਆਓ, ਚਾਹੇ ਥਣ ਮੂੰਹ 'ਚ ਦੇ ਕੇ, ਚਾਹੇ ਧਾਰਾਂ ਮਾਰੋ ਉਹਦੇ ਨਾ। ਅਤੇ ਉਹ ਬੱਚਾ ਚੁੰਘੀ ਜਾਊ, ਗਊ ਹਿੱਲੂ ਨਹੀਂ, ਇੱਕ ਪਾਸੇ ਤਾਂ ਵੱਛਾ ਚੁੰਘੀ ਜਾਂਦਾ ਹੈ ਨਾ। ਗਊ ਮਾਰਦੇ ਨੇ ਗਊਸ਼ਾਲਾ ਆਪੇ ਦੱਸਦੇ ਨੇ, ਚਾਹੇ ਉਹਨਾਂ ਨੂੰ ਪੈਸੇ ਦਿਓ, ਚਾਹੇ ਕਿਵੇਂ ਕਰੋ। 6 ਮਹੀਨਿਆਂ ਦਾ ਇਹ ਕੋਰਸ ਹੈ ਜੇ ਤੁਸੀਂ ਕਰ ਸਕੋ। ਅਤੇ ਆਪਾਂ ਡਾਕਟਰਾਂ ਕੋਲ ਵੀ ਫਿਰਦੇ ਹਾਂ, ਅਤੇ ਉਹ ਬਿਲਕੁਲ ਬੱਚਾ ਸਹੀ ਸਲਾਮਤ ਬੋਲਣ ਲੱਗ ਗਿਆ। ਅਤੇ ਉਹਨਾਂ ਨੇ ਕਹਿੰਦੇ ਵੀ ਅਸੀਂ ਤਾਂ ਐਂ ਕਰਿਆ, 2-4 ਦਿਨ ਤਾਂ ਉਹ ਗਊਸ਼ਾਲਾ ਗਏ, ਫਿਰ ਉਹਨਾਂ ਨੇ ਘਰੇ ਹੀ ਜ਼ਿਆਦਾ ਫਰਸ਼ ਪੱਟ ਕੇ, ਕੱਚਾ ਥਾਂ ਜਿਵੇਂ ਇੱਟਾਂ ਉੱਟਾਂ ਲਾ ਕੇ ਵਧੀਆ ਫਰਸ਼ ਪੱਟ ਕੇ, ਵਧੀਆ ਅਗਲੇ ਦੀ ਕੋਠੀ ਬਣੀ ਹੋਣੀ, ਫਿਰ ਘਰੇ ਹੀ ਗਊ ਲਿਆਂਦੀ, ਘਰੇ ਹੀ ਸਾਰਾ ਉਹਨਾਂ ਨੇ ਗਊ ਉਹ ਸੀ, ਸਾਊ ਸੀ, ਦੇਖ ਕੇ ਵੀ ਅਸੀਂ ਐਂ ਕਰਨਾ। ਗਊਸ਼ਾਲਾ 'ਚੋਂ ਗਊ ਲਿਆਂਦੀ ਅਤੇ ਉਹ ਬੱਚੇ ਨੂੰ ਦੁੱਧ ਪਿਆਇਆ। ਤੁਸੀਂ ਚਾਹੇ ਗਊਸ਼ਾਲਾ ਹਰ ਰੋਜ਼ ਜਾਓ, ਜਿਹਦਾ ਬੱਚਾ ਇਸ ਤਰ੍ਹਾਂ ਦਾ ਹੈਗਾ, ਹੈ ਨਾ। ਜੇ ਉਹ ਵੱਡਾ ਵੀ ਹੋ ਗਿਆ ਤਾਂ ਵੀ, ਚਾਹੇ 5-6 ਸਾਲ ਦਾ ਹੋ ਗਿਆ, ਚਾਹੇ ਕਿੰਨੇ ਸਾਲ ਦਾ ਹੋ ਗਿਆ, ਹੈ ਨਾ। ਉਹ ਵੀ ਬੱਚਾ 7-8 ਸਾਲ ਦਾ ਸੀਗਾ, ਫਿਰ ਉਹਨੂੰ ਲੈ ਕੇ ਜਾਂਦੇ ਹੁੰਦੇ ਸੀ, ਹੈ ਨਾ। ਉਹ ਬਿਲਕੁਲ ਠੀਕ ਹੋ ਗਿਆ। ਅਤੇ ਤੁਸੀਂ ਇਹਨੂੰ ਤਾਂ ਨਾਲੇ ਹੋਰ ਗਾਹਾਂ ਵੀ ਸ਼ੇਅਰ ਕਰੋ ਅਤੇ ਗੋਪਾਲ ਮਣੀ ਦੀ ਗਊ ਕਥਾ 'ਚੋਂ ਵੀ ਸੁਣ ਲਿਓ ਬੇਸ਼ੱਕ। ਅਤੇ ਹੁਣ ਸਾਨੂੰ ਦਿਓ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।